ਪਾਪ ਪੁੰਨ ਨਾਲ ਨਹੀਂ ਧੁਲਣਗੇ। ਪੁੰਨ ਕਰਦਿਆਂ ਵੀ ਪਾਪ ਕਰਨੇ ਪੈਣਗੇ, ਦਾਨ ਦੇਣ ਵਾਸਤੇ ਵੀ ਬੇਈਮਾਨੀ ਕਰਨੀ ਪਏਗੀ। ਆਪ ਸੁਣ ਕੇ ਹੈਰਾਨ ਹੋਵੇਗੇ, ਬੜਾ ਕ੍ਰਾਂਤੀਕਾਰੀ ਬਚਨ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ। ਪਾਪ ਪੁੰਨ ਦੋਏ ਏਕ ਸਮਾਨ, ਇੱਕੋ ਜਿਹਾ। ਹੁਣ ਇੱਥੇ ਹੈਰਾਨਗੀ ਹੋ ਜਾਏਗੀ ਕਿ ਜੇ ਪਾਪ ਤੇ ਪੁੰਨ ਸਾਹਮਣੇ ਬਰਾਬਰ ਨੇ, ਇੱਕੋ ਜਿਹਾ ਨੇ, ਫਿਰ ਤੇ ਪੁੰਨ ਕਰਨ ਦੀ ਲੋੜ ਨਹੀਂ, ਪਾਪੀ ਪੁੰਨੀ ਇੱਕੋ ਹੀ ਹੋ ਗਏ, ਇੱਕੋ ਹੀ ਹੋ ਗਏ। ਆਪਣੀ ਅਕਲ ਨਾਲ ਮੈਂ ਪਾਪ ਕਰ ਰਿਹਾ, ਆਪਣੀ ਅਕਲ ਨਾਲ ਮੈਂ ਪੁੰਨ ਕਰ ਰਿਹਾ, ਇਹ ਦੋਵੇਂ ਬਰਾਬਰ ਨੇ, ਦੋਵੇਂ ਬਰਾਬਰ ਨੇ। ਕਿਉਂਕਿ ਅਕਲ ਸੀਮਤ ਹੈ, ਅਕਲ ਮੈਲੀ ਹੈ। ਮਨੁੱਖ ਦਾ ਮਨ ਮੈਲਾ ਹੈ, ਸਮਝ ਮੈਲੀ ਹੈ, ਅਕਲ ਮੈਲੀ ਹੈ। ਫਿਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਐਸਾ ਕਹਿੰਦੀ ਹੈ, ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਤ ਅੱਛਾ ਨਾ ਹੋਏ। ਬਰਦਾਸ਼ਤ ਕਰ ਲੈਣਾ ਇਹ ਸ਼ਬਦ। ਅਗਰ ਮਨ ਮੈਲਾ ਹੈ ਤਾਂ ਇਹਦਾ ਕੀਤਾ ਹੋਇਆ ਪਾਠ ਮੈਲਾ ਹੈ। ਮਨ ਮੈਲਾ ਹੈ ਤਾਂ ਇਹਦੀ ਕੀਤੀ ਹੋਈ katha ਮੈਲੀ ਹੈ, ਮੈਲ ਨਹੀਂ ਧੋਵੇਗੀ। ਮਨ ਮੈਲਾ ਹੈ ਤਾਂ ਇਹਦੀ ਕੀਤੀ ਹੋਈ ਸੇਵਾ ਤੇ ਦਾਨ ਮੈਲਾ ਹੈ। ਮਨ ਮੈਲਾ ਹੈ ਤਾਂ ਇਹਦੇ ਕੀਤੇ ਹੋਏ ਸਾਰੇ ਪੁੰਨ ਵੀ ਮੈਲੇ। ਮੇਰੇ ਹੱਥ ਕਾਲਖ ਨਾਲ ਭਰੇ ਹੋਵਨ ਤੇ ਅਪਵਿੱਤਰ ਹੋਵਨ, ਮੈਂ ਜਿਸ ਜਿਸ ਚੀਜ਼ ਨੂੰ ਛੂਵਾਂਗਾ, ਭਾਵੇਂ ਕੁਝ ਵੀ ਹੈ, ਉਹ ਤੇ ਦਾਗੀ ਹੁੰਦੀ ਜਾਏਗੀ, ਉਹ ਤੇ ਮੈਲੀ ਹੁੰਦੀ ਜਾਏਗੀ। ਬੜਾ ਕ੍ਰਾਂਤੀਕਾਰੀ ਬਚਨ ਹੈ ਇਹ, ਮਨ ਮੈਲੇ ਸਭ ਕਿਛ ਮੈਲਾ। ਇਹ ਮੈਲਾ ਮਨ ਪੁੰਨ ਕਰ ਰਿਹਾ ਹੈ, ਇਹ ਮੈਲਾ ਮਨ ਪਾਪ ਕਰ ਰਿਹਾ ਹੈ। ਪਾਪ ਪੁੰਨ ਦੋਏ ਏਕ ਸਮਾਨ, ਬਰਾਬਰ ਬਰਾਬਰ। ਇਸ ਨੂੰ ਗਹਿਰਾਈ ਨਾਲ ਦੇਖਿਆ ਨਹੀਂ ਗਿਆ। ਇੱਕ ਗੁਰਦੁਆਰੇ ਆ ਰਿਹਾ 40 ਸਾਲ ਤੋਂ, ਇੱਕ ਗੁਰਦੁਆਰੇ ਨਹੀਂ ਆ ਰਿਹਾ। ਗੁਸਤਾਖੀ ਮਾਫ, ਅੱਜ ਦੇ ਹਾਲਾਤ ਵਿੱਚ ਦੋਹਾਂ ਦੀ ਜ਼ਿੰਦਗੀ 'ਚ ਕੋਈ ਬਹੁਤ ਵੱਡਾ ਫਰਕ ਨਹੀਂ ਮਿਲਿਆ।